जीत मैं पारक से कर रहा था तो एक कुत्ते ने मुझे काट लिया था जिसे कौन सी पार्क में सामने वाले गांधी ग्राम गांधी ग्राम वो तो सामने पारक में गया था तो अभी कोई दवाई दारू मिले कुछ इंजेक्शन इंजेक्शन लगाया बाबूजी हम रजत कॉलोनी के धारीवाल के दस नंबर वार्ड के गांधी धरण से गुजर रहे थे वहां पर सामने कुत्ता था देखे ने हमने पीछे से हमारा बच्चे का बुरे हाल हो गया चक्कर आ रहा है इसको घबराहट आ रहा है है गरीब आदमी कुत्ते तो का आपने ऐसा काम करो की पकड़ के ले जाओ हमारा बच्चे लोग उनका बहुत दुखी हो गया है कुत्ते से हमारे बच्चे को कोई इलाज कराओ कहा से करेंगे हम गरीब आदमी जब काट लिया तो कुत्ते तो ने और हमारे बच्चे को इलाज करके दो ठीक करके भाई हम गरीब आदमी पहले से कमाते खाते हैं इस तरह गुजार करते हैं हमारे साथ आए थे भाई जी मेरे साथ ही आया पीछे कार में कुत्ते का खराब में देखे नहीं देखेंगे आके बड़ा है पीछे था उसको कर दिया खराब हम जब देखे खड़ा करा तो भागा भी कुत्ते ने अब वो कितना बुरे हाल से मेरे बच्चे को काट लिए ਮੈਂ ਮਹਾਨ ਸਿੰਘ ਨਾਜੀ ਵਾਈਸ ਪ੍ਰੈਜ਼ੀਡੈਂਟ ਗੁਰਨਾਣਾ ਗਲ ਸੀਨੀਅਰ ਸੈਕਟਰੀ ਸਕੂਲ ਅਸੀਂ ਵੀ ਰੋਜ਼ ਦੀ ਤਰ੍ਹਾਂ ਗਾਂਧੀ ਗਰਾਉਂਡ ਦੇ ਵਿੱਚ ਸੈਰ ਕਰਨ ਆਉਂਨੇ ਆ ਸਰੇ ਸੀਨੀਅਰ ਸਿਟੀਜ਼ਨ ਜਿਹੜੇ ਨੇ ਬੰਦੇ ਅਸੀਂ ਸਾਰੇ ਪੰਜ 6 ਜਣੇ ਆਉਂਨੇ ਆ ਇੱਧਰ ਇਹ ਅਸੀਂ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਨੇ ਆ ਤੇ ਸਾਨੂੰ ਇੱਥੇ ਆਉਣ ਲੱਗਿਆ ਉਹ ਇੱਕ ਕੁੱਤੇ ਹਵਾਰਾ ਫਿਰਦੇ ਨੇ ਤੇ ਉਹ ਕੱਟੀ ਜਾਂਦੇ ਨੇ ਉੱਥੇ ਲੋਕਾਂ ਨੂੰ ਅਹੀਂ ਬੜੀ ਵਾਰੀ ਇੱਥੇ ਬਰਬਲੀ ਕਾ ਕੇ ਵਖਿਆ ਸਕੂਲ ਵਾਲਿਆਂ ਵੀ ਕਮੇਟੀ ਘਰੋਂ ਦੇਕੇ ਦਿੱਤਾ ਵਾ ਆਰਐਸਐਸ ਵਾਲਿਆਂ ਦਾ ਕੱਲ ਵੀ ਮੈਨੂੰ ਫੋਨ ਆਇਆ ਥੋੜੀ ਚੁਪੜੀਦਾ ਕਿ ਉਹਨਾਂ ਨੇ ਵੀ ਉੱਥੇ ਲਿਖੇ ਦਿੱਤਾ ਕਮੇਟੀ ਘਰ ਤੇ ਕੋਈ ਉੱਥੇ ਕਾਰਵਾਈ ਨਹੀਂ ਹੋਈ ਤੇ ਅਸੀਂ ਕਮੇਟੀ ਦਾ ਰੱਗੇ ਹੀ ਬੇਨਤੀ ਕਰਦੇ ਆਂ ਤੇ ਫਿਰ ਉਹਨਾਂ ਨੂੰ ਡੱਟ ਕੇ ਕਹਿੰਦੇ ਸਾਰੇ ਸ਼ਹਿਰ ਨਿਵਾਸੀ ਚੜਿਆ ਮਹੱਲਾ ਨਿਵਾਸੀ ਕਿ ਸਾਡੇ ਸ਼ਹਿਰ ਚ ਨਹੀਂ ਇੱਥੇ ਗਾਂਧੀ ਗਰਾਊਂਡ ਚ ਨਹੀਂ ਸਾਰੇ ਸ਼ਹਿਰ ਵਿੱਚ ਕੁੱਤਿਆਂ ਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਹੋਇਆ ਵਾ ਚਾਰ ਚ ਮੇਰੇ ਘਰ ਦੇ ਘੰਦ ਪਾਇਆ ਹੋਇਆ ਵਾ ਤੇ ਇੱਥੇ ਸਾਡੇ ਗਾਂਧੀ ਗਰਾਉਂ ਦੇ ਵਿੱਚ ਇੱਕ ਤੇ ਲੱਗੇ ਸਰਕਾਰੀ ਸਕੂਲ ਹੈ ਉੱਥੇ ਬੱਚੇ ਆਉਂਦੇ ਹਨ ਇਹ ਤੋਂ ਮੰਦਿਰ ਮੰਦਿਰ ਹੈ ਜਿੱਥੇ ਸਾਰੀ ਦੁਨੀਆ ਜਿਹੜੀ ਆ ਸਾਰੇ ਤੁਹਾਡਾ ਭਲਾ ਇੱਥੇ ਮੱਥਾ ਟੇਕਣ ਆਉਂਦਾ ਵਾ ਸਕੂਲ 'ਲੇ ਬੱਚੇ ਪੜ੍ਹਨ ਆਉਂਦੇ ਨੇ ਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਗਰੋਂ ਦੀ ਆਣ ਕੇ ਤੇ ਪੈ ਜਾਂਦੀ ਏ ਇੱਕੋ ਕੁੱਤੀ ਪੈਂਦੀ ਆ ਤੇ 15-20 ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤੇ ਪੈ ਜਾਂਦੇ ਨੇ ਤੇ ਅਸੀਂ ਬੜੀ ਵਾਰੀ ਅੱਗੇ ਵੀ ਸਕੂਲ ਵਾਲਿਆਂ ਵੀ ਅਪੀਲ ਕੀਤੀ ਆ ਤੇ ਅਸੀਂ ਫੇਰ ਹੁਣ ਬੈਠੇ ਫੇਰ ਆਈ ਸ਼ਹਿਰ ਨਿਵਾਸੀ ਫੇਰ ਅਪੀਲ ਕਰਨੇ ਆ ਤੇ ਇਹਦਾ ਇਹਦਾ ਜਿਹੜਾ ਵਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਵੇ ਹੁਣੇ ਫਿਰ ਮੈਂ ਇੱਥੇ ਆਇਆ ਤੇ ਮੇਰੇ ਕੋਲ ਇੱਕ ਬੱਚਾ ਲੰਘਿਆ ਜੇ ਬੱਚੂ ਗੀਗਾ ਬੜੀ ਵਾਲਾ ਉਹ ਗਾਂਧੀ ਗਰਾਉਂਡ ਜਿਹੜਾ ਡੰਗੜ ਹੈ ਉਹਦਾ ਵੀ ਲੱਤ ਪਾੜ ਕੱਢੀ ਆਉਦੀ ਉਹਦਾ ਵੀ ਉੱਥੇ ਲਿਆ ਕੇ ਮੜਕੇ ਬਟੂ ਪ੍ਰਧਾਨ ਹੋਣਾ ਵਿਚਾਰਿਆ ਨੇ ਆਪ ਇਲਾਜ ਕੀਤਾ ਵਾ ਆਪ ਉਹਦਾ ਠੀਗਾ ਲਾ ਕੇ ਤੁਹਾਨੂੰ ਦਵਾਈ ਮਲਮ ਦੁਪੱਟੀ ਦੇ ਕੇ ਤੁਹਾਨੂੰ ਘਰ 돌ਾਇਆ ਵਾ ਤੇ ਅਸੀਂ ਵੇਖੋ ਕਿਹੜਾ ਸਟੱਪ ਤੋਂ ਇਹਨਾਂ ਦੇ ਬਰਖਲਾਪੇ ਹੋਈ ਜਾਂ ਨਾ ਬੇ ਜਾ ਕੇ ਮਜਾਰਾ ਸਾਰਾ ਸ਼ਹਿਰ ਨਿਵਾਸੀ ਜਿਹੜੇ ਇਕੱਠੇ ਹੋ ਗਏ ਤੇ ਇਹਨਾਂ ਤੇ ਲਾ ਕੇ ਮਜਾਰਾ ਕਰੀਏ ਜਾ ਕੇ ਕਿ ਤਾਂ ਇਹਨਾਂ ਜਾਮ ਲੱਗਾ ਜਾ ਕੋਈ ਕੁਛ ਲੱਗੇ ਇਸ ਤਰ੍ਹਾਂ ਦੇ ਵਿਚਾਰੇ ਗਰੀਬ ਬੱਚਾ ਨੂੰ ਕੱਟਦੇ ਰਹਿਣ ਕਿ ਕਹਿੰਦੀ ਪਰਸੋਂ ਚੋੜ ਦੇ ਇੱਕ ਸਕੂਲ ਦੇ ਬੱਚੇ ਨੂੰ ਕਟਿਆ ਉਹਦੀ ਮਾਂ ਰੋਂਦੀ ਸੀ ਵੀ ਮੇਰੇ ਕੋਲ ਪੈਸੇ ਲਾਜ ਜੋ ਕੇ ਪੈਸੇ ਆ ਨਹੀਂ ਗੇ ਉੱਥੇ ਵੀ ਤੇ ਅਸੀਂ ਫਿਰ ਅਸੀਂ ਕਹਿੰਦੇ ਆ ਵੀ ਨਾ ਲੋਕਾਂ ਨੂੰ ਮਜਬੂਰ ਕੀਤਾ ਜਾਵੇ ਕੋਈ ਮੁਜਾਰਾ ਕਰ ਲਈ ਕੋਈ ਕੁਝ ਕਰ ਲਈ ਤੇ ਇਸ ਦਾ ਜਿਹੜਾ ਵਾ ਪੱਕਾ ਹਾਲਾਜ ਜਿਹੜਾ ਵਾ ਉਹ ਕੀਤਾ ਜਾਵੇ। ਕੋਈ ਦੱਸ ਕਰਨ ਮੰਦਰਾਂ ਤੋਂ ਹੀ ਲੋਕ ਜਾਣਾ ਘਟ ਗਏ ਬਹੁਤ ਜ਼ਿਆਦਾ ਬਹੁਤ ਫਰਕ ਪੈ ਗਿਆ ਜੀ ਰਾਤ ਨੂੰ ਸਾਡੇ ਆਪਣੇ ਭੱਲੇ ਦੇ ਸਾਡੀਆਂ ਬੀਬੀਆਂ ਜਿਹੜੀਆਂ ਘਰੋਂ ਦੇ ਨਿਕਲਦੀਆਂ ਲੱਗੀਆਂ ਮੰਦਰੋਂ ਜਾਣ ਲੱਗਿਆਂ ਰਾਜ ਜਿਹੜਾ ਕੋ ਜਾਂਦਾ ਤੇ ਰਾਜ ਸਟੋਪੀਆਂ ਫੜ ਕੇ ਆਉਂਦੇ ਨੇ ਸਕੂਲ ਦੇ ਜਿਹੜੇ ਬੱਚੇ ਜਾਂਦੇ ਨੇ ਉਹ ਵਿਚਾਰੇ ਦਸ ਦੇ ਮਾਰੇ ਕਦੀ ਉਹ ਪਰਲੇ ਗੇਟ ਗਾੜੀ ਖਲੋ ਜਾਂਦੇ ਨੇ ਕਦੀ ਉਰਲੇ ਗੇਟ ਗਾੜੀ ਖਲੋ ਜਾਂਦੇ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਫਿਰ ਵਿਚਾਰਾ ਜਿਹੜਾ ਰਾਹ ਗਿਰ ਜਾਂਦਾ ਵਾ ਉਹ ਉਹਨਾਂ ਨੂੰ ਜਾ ਕੇ ਤੇ ਟਕੁੱਲੇ ਵਾਰ ਕੇ ਆਉਂਦੇ ਨੇ ਬਾਰੇ ਵੇਖੋ ਹੁਣ ਅਸੀਂ ਕੀ ਕਹਿ ਸਕਦੇ ਨੇ ਜਿਉਂ ਉਹਨਾਂ ਨੇ ਬੇਤੀ ਕੀਤੀ ਨਾ ਪਰ ਉਹ ਤਾਂ ਬਰ ਸਾਰੇ ਸਿਆਰ ਆਈ ਉਹਨੇ ਇਕੱਠਾ ਹੋ ਗਏ ਤੇ ਮੁੜ ਕੇ ਫਿਰ ਬਜਾਰਾ ਕੀਤਾ ਜਾ ਕੋਈ ਜਾਮ ਲਾਇਆ ਲਾਇਆ ਜਾਊਗਾ ਕੁਝ ਕੀਤਾ ਜਾਊਗਾ ਕਿਉਂਕਿ ਆਮ ਆਦਮੀ ਦਾ ਇਲਾਜ ਕਰਵਾ ਲੈਂਦਾ ਵਾ ਗਰੀਬ ਆਦਮੀ ਵਿਚਾਰਾ ਕਿੱਧਰ ਜਾਵੇ ਰੋਜ ਚੇ ਉਹ ਜਿਹੜੀ ਕੁੱਤੀ ਆ ਰੋੜ ਕੇ ਇਹਨੂੰ ਕਟਣ ਦੀ ਆ ਅੱਜ ਸੇਰੇ ਵੀ ਕਟਿਆ ਹੁਣ ਫੇਰ ਕਟਿਆ ਵਾ ਸਕੂਲੇ ਵੀ ਬੱਚੇ ਡਰਦੇ ਨੇ ਜਾਂਦੇ ਨੇ ਸਕੂਲ ਦੇ ਸਟਾਫ ਨੂੰ ਵੀ ਪਏ ਪਏ ਆ ਕੁੱਤੇ ਪਏ ਨੇ ਬੱਚਿਆਂ ਨੂੰ ਵੀ ਕੱਟਦੇ ਨੇ ਉੱਥੇ ਬੀਬੀਆਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਘਟ ਗਈ ਆ ਲੋਕੀ ਡਰਦੇ ਆਉਂਦੇ ਹੀ ਨਹੀਂਗੇ ਉੱਥੇ